ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮਹਿੰਦਰ ਕੌਰ, ਰੇਕੀ ਗ੍ਰੈਂਡ ਮਾਸਟਰ, ਮਾਲਪੁਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਦੀ ਵੀਡੀਓ 'ਚ ਮੈਂ ਦੱਸਾਂਗੀ ਕਿ ਰੇਕੀ ਦੇ ਵਿੱਚ ਸਾਈਕਿਕ ਸਰਜਰੀ ਕਿਵੇਂ ਕੀਤੀ ਜਾਂਦੀ ਹੈ, ਇਸ ਨੂੰ ਕਰਨ ਵੇਲੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਨੇ ਤੇ ਇਸ ਦੇ ਵਾਸਤੇ ਕਿਹੜੇ ਸਿੰਬਲ ਯੂਜ਼ ਕੀਤੇ ਜਾਂਦੇ ਨੇ। ਪਰ ਪਹਿਲਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਜਿਵੇਂ ਕਿ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਜਦੋਂ ਅਸੀਂ ਰੇਕੀ ਡਾਕਟਰ ਸਰਜਰੀ ਕਰਦੇ ਨੇ, ਉਸ ਵੇਲੇ ਉਹ ਜੇ ਕਿਸੇ ਅੰਗ ਦੇ ਵਿੱਚ ਪ੍ਰੋਬਲਮ ਹੋਵੇ ਬਹੁਤ ਜ਼ਿਆਦਾ ਔਰ ਉੱਥੇ ਆਪਰੇਸ਼ਨ ਦੀ ਲੋੜ ਹੋਵੇ, ਤਾਂ ਉੱਥੇ ਉਸ ਨੂੰ ਉਹ ਆਪਰੇਸ਼ਨ ਕਰਕੇ ਜਾਂ ਸਰਜਰੀ ਕਰਕੇ ਉਸ ਅੰਗ ਨੂੰ ਠੀਕ ਕਰਦੇ ਨੇ। ਸੇਮ ਉਸੇ ਤਰ੍ਹਾਂ ਰੇਕੀ ਦੇ ਵਿੱਚ ਸਾਈਕਿਕ ਸਰਜਰੀ, ਸਾਈਕਿਕ ਦਾ ਮਤਲਬ ਕਲਪਨਾ ਦੇ ਨਾਲ, ਸੋਚ ਦੇ ਨਾਲ, ਵਿਜ਼ੂਅਲਾਈਜੇਸ਼ਨ ਦੇ ਨਾਲ ਸਰਜਰੀ ਕੀਤੀ ਜਾਂਦੀ ਹੈ। ਹੁਣ ਜਦੋਂ ਅਸੀਂ ਇਸ ਨੂੰ ਸਰਜਰੀ ਨੂੰ ਸ਼ੁਰੂ ਕਰਨਾ ਕਿਸੇ ਵਿਅਕਤੀ ਦੀ, ਤਾਂ ਅਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜਾਂ ਸਾਵਧਾਨੀਆਂ ਦਾ ਧਿਆਨ ਰੱਖਣਾਗਾ? ਸਭ ਤੋਂ ਪਹਿਲਾਂ ਤਾਂ ਅਸੀਂ ਜਿਸ ਵੀ ਕਮਰੇ ਦੇ ਵਿੱਚ ਜਾਂ ਜਿਸ ਸਥਾਨ ਦੇ ਉੱਤੇ ਅਸੀਂ ਸਾਈਕਿਕ ਸਰਜਰੀ ਕਿਸੇ ਵਿਅਕਤੀ ਦੀ ਕਰਨੀ ਆ, ਤਾਂ ਉਸ ਜਗ੍ਹਾ ਨੂੰ ਚੌਕੂਰੇ ਸਿੰਬਲ ਨਾਲ ਉਸ ਨੂੰ ਕਲੀਨ ਕਰ ਲਓ। ਫਿਰ ਆਪਣੇ ਆਪ ਨੂੰ ਪ੍ਰੋਟੈਕਸ਼ਨ ਦਿਓ। ਤੀਸਰਾ, ਜਿਸ ਵਿਅਕਤੀ ਦੀ ਕਰਨੀ ਹੈ ਸਾਈਕਿਕ ਸਰਜਰੀ, ਉਸ ਵਿਅਕਤੀ ਦੇ ਨਾਲ ਹੋਨ ਸ਼ਾ ਜੇਸ਼ੋ ਸਿੰਬਲ ਦੇ ਨਾਲ ਕਨੈਕਸ਼ਨ ਬਣਾਉਣਾਗਾ। ਕਨੈਕਸ਼ਨ ਬਣਾਉਣ ਤੋਂ ਬਾਅਦ ਉਸ ਦਾ ਔਰਾ ਸਾਫ਼ ਕਰਨਾ ਗਾ। ਔਰਾ ਕ੍ਰਿਸਟਲ ਨਾਲ ਵੀ ਸਾਫ਼ ਕੀਤਾ ਜਾਂਦਾ ਤੇ ਉਸੇ ਸਰੀਰ ਦੇ ਆਲੇ ਦੁਆਲੇ, ਸਾਰੇ ਸਰੀਰ ਦੇ ਆਲੇ ਦੁਆਲੇ ਉਂਗਲ, ਦੋ ਉਂਗਲਾਂ ਨੂੰ ਘੁਮਾ ਕੇ ਵੀ ਔਰਾ ਸਾਫ਼ ਕੀਤਾ ਜਾਂਦਾ ਹੈਗਾ। ਹੁਣ ਆਪਰੇਸ਼ਨ ਕਰਨ ਤੋਂ ਪਹਿਲਾਂ ਸਾਨੂੰ ਕੁਝ ਗੱਲਾਂ ਦਾ ਗਿਆਨ ਹੋਣਾ ਚਾਹੀਦਾ। ਜਿਸ ਤਰ੍ਹਾਂ ਅਸੀਂ ਜਿਸ ਵੀ ਅੰਗ ਦੀ ਸਰਜਰੀ ਕਰਨੀ ਹੈ, ਸਾਈਕਿਕ ਸਰਜਰੀ ਮਤਲਬ ਕਰਨੀ ਹੈ, ਉਸ ਉਹ ਅੰਗ ਕਿਸ ਤਰ੍ਹਾਂ ਦਾ ਦਿਖਾਈ ਦਿੰਦਾ ਗਾ, ਗੂਗਲ 'ਚ ਸਰਚ ਕਰਕੇ ਉਸ ਅੰਗ ਬਾਰੇ ਜਾਣਕਾਰੀ ਪਹਿਲਾਂ ਲੈ ਲੈਣੀ ਹੈ। ਜੇ ਸਾਨੂੰ ਪੂਰੀ ਜਾਣਕਾਰੀ ਨਹੀਂ ਹੋਏਗੀ ਤਾਂ ਅਸੀਂ ਆਪਰੇਸ਼ਨ ਕਿਸ ਤਰ੍ਹਾਂ ਕਰਾਂਗੇ, ਠੀਕ ਹੈ ਨਾ? ਤੇ ਹੁਣ ਮੈਂ ਦੋ ਤਿੰਨ ਢੰਗ ਦੱਸਦੀ ਹਾਂ ਕਿ ਸਾਈਕਿਕ ਸਰਜਰੀ ਕਿਸ ਤਰ੍ਹਾਂ ਕਰਨੀ ਹੈ। ਪਹਿਲਾ ਢੰਗ ਤਾਂ ਇਹ ਹੈ ਕਿ ਜਿਸ ਤਰ੍ਹਾਂ ਡਾਕਟਰ ਆਪਰੇਸ਼ਨ ਕਰਦੇ ਆ, ਸੇਮ ਅਸੀਂ ਉਹੀ ਮੈਥਡ ਲੈਣਾ। ਅਸੀਂ ਸਾਈਕਿਕ ਸਰਜਰੀ ਦੇ ਵਿੱਚ ਕੀ ਕਰਨਾਗਾ, ਸਾਨੂੰ ਜਿਹੜੀ ਜਿਹੜੀ ਵੀ ਚੀਜ਼ ਚਾਹੀਦੀ ਹੈ, ਜਿਸ ਤਰ੍ਹਾਂ ਆਪਰੇਸ਼ਨ ਦੇ ਵਿੱਚ ਜੋ ਜੋ ਸਮਾਨ ਚਾਹੀਦਾ, ਗਲਵ ਚਾਹੀਦੇ ਆ, ਸੈਨੀਟਾਈਜ਼ਰ ਚਾਹੀਦਾ, ਜਾਂ ਜੋ ਵੀ ਟੂਲਸ ਜਾਂ ਔਜ਼ਾਰ ਚਾਹੀਦੇ ਆ, ਟੇਪ ਚਾਹੀਦੀ ਆ, ਗਲੂ ਚਾਹੀਦੀ ਆ, ਜਾਂ ਪੱਟੀ ਚਾਹੀਦੀ, ਮਤਲਬ ਕੈਂਚੀ ਜਾਂ ਸੂਈ, ਜੋ ਵੀ ਚੀਜ਼ ਉਸ ਆਪਰੇਸ਼ਨ ਵਾਸਤੇ ਚਾਹੀਦੀ ਹੈ, ਉਹ ਸਭ ਚੀਜ਼ਾਂ ਅਸੀਂ ਯੂਨੀਵਰਸ ਦੇ ਕੋਲੋਂ ਲੈਣੀਆਂ ਨੇ ਔਰ ਸਰਜਰੀ ਕਰਕੇ, ਸਾਈਕਿਕ ਸਰਜਰੀ ਮਤਲਬ ਕਰਕੇ, ਉਹ ਚੀਜ਼ਾਂ ਸਭ ਅਸੀਂ ਯੂਨੀਵਰਸ ਨੂੰ ਵਾਪਸ ਕਰ ਦੇਣੀਆਂ ਨੇ। ਦੂਸਰਾ ਢੰਗ ਹੈ ਕ੍ਰਿਸਟਲ ਦੇ ਨਾਲ ਸਾਈਕਿਕ ਸਰਜਰੀ ਕਰਨਾ। ਅਸੀਂ ਕੋਈ ਵੀ ਕ੍ਰਿਸਟਲ, ਜਿਵੇਂ ਅਸੀਂ ਕ੍ਰਿਸਟਲ ਵਾਂਡਸ ਲੈ ਸਕਦੇ ਹਾਂ, ਅਸੀਂ ਕ੍ਰਿਸਟਲ ਪੈਨਸਲ ਵੀ ਲੈ ਸਕਦੇ ਹਾਂ। ਅਸੀਂ ਕੋਈ ਵੀ ਕ੍ਰਿਸਟਲ ਜੋ ਸਾਡੇ ਕੋਲ ਹੈ ਉਸ ਵੇਲੇ, ਉਹਦੇ ਨਾਲ ਵੀ ਸਾਈਕਿਕ ਸਰਜਰੀ ਕੀਤੀ ਜਾਂਦੀ ਹੈ। ਇਹਦੇ ਵਿੱਚ ਕੀ ਹੁੰਦਾ, ਅਸੀਂ ਇਸ ਤਰ੍ਹਾਂ ਵਿਜ਼ੂਅਲਾਈਜੇਸ਼ਨ ਕਰਨੀ ਆ ਕਿ ਇੰਨਾ ਜਿਹੜੀ ਵੀ ਅਸੀਂ ਕ੍ਰਿਸਟਲ ਲਿਆ, ਉਹਦੇ ਵਿੱਚੋਂ ਇੱਕ ਐਨਰਜੀ ਦੀਆਂ ਰੇਸ ਨਿਕਲਦੀਆਂ ਪਈਆਂ ਨੇ। ਉਹ ਰੇਸ ਜਿਹੜੀਆਂ ਨੇ, ਉਹ ਸਰਜਰੀ ਕਰ ਰਹੀਆਂ ਨੇ। ਠੀਕ ਹੈ ਜੀ। ਤੀਸਰਾ ਢੰਗ ਹੈ, ਅਸੀਂ ਐਕਸਟੈਂਸ਼ਨ ਫਿੰਗਰਸ ਕਹਿੰਦੇ ਆ, ਉਹਨਾਂ ਦੇ ਨਾਲ ਵੀ ਸਾਈਕਿਕ ਸਰਜਰੀ ਕਰਦੇ ਆ। ਅਸੀਂ ਆਪਣੀਆਂ ਉਂਗਲਾਂ ਨੂੰ ਨਾ ਇਸ ਤਰ੍ਹਾਂ ਛੇ ਤੋਂ ਅੱਠ ਇੰਚ ਤੱਕ ਵਧਿਆ ਹੋਇਆ ਦੇਖਣਾ, ਠੀਕ ਹੈ, ਦੋਨੋਂ ਹੱਥਾਂ ਦੀਆਂ ਉਂਗਲਾਂ ਨੂੰ, ਤੇ ਉਹ ਜਿਹੜੀਆਂ ਉਂਗਲਾਂ ਨੇ, ਉਹ ਐਨਰਜੀ ਦੀਆਂ ਉਂਗਲ ਹੈ, ਉਂਗਲਾਂ ਨੇ, ਤੇ ਉਹ ਉਂਗਲਾਂ ਸਰਜਰੀ ਕਰ ਰਹੀਆਂ ਨੇ। ਜਿਵੇਂ ਜਿਸ ਵੀ ਅੰਗ ਦੇ ਵਿੱਚ ਕੋਈ ਪ੍ਰੋਬਲਮ ਹੈ, ਉਹ ਉਹਨਾਂ ਨੇ ਜਿਹੜੀਆਂ ਫਿੰਗਰਸ ਵਧੀਆਂ ਹੋਈਆਂ ਨੇ, ਉਹਨਾਂ ਨੇ ਉਸ ਅੰਗ ਦੀ ਸਫਾਈ ਕਰਨੀ ਹੈ, ਸ਼ੁੱਧੀਕਰਨ ਕਰਨਾ, ਨੈਗੇਟਿਵਿਟੀ ਕੱਢਣੀ ਹੈ ਔਰ ਉਹਦੇ ਵਿੱਚੋਂ ਨੈਗੇਟਿਵਿਟੀ ਕੱਢ ਕੇ ਉਹ ਜਾਂ ਤਾਂ ਧਰਤੀ ਦੇ ਵਿੱਚ ਸਿੱਟਣੀ ਹੈ ਜਾਂ ਯੂਨੀਵਰਸ 'ਚ ਸ਼ੁੱਧੀਕਰਨ ਦੇ ਵਾਸਤੇ ਯੂਨੀਵਰਸ ਦੇ ਵਿੱਚ ਸਿੱਟਣੀ ਹੈ। ਇੱਕ ਤਾਂ ਇਹ ਢੰਗ ਹੈ। ਹੁਣ ਮੈਂ ਉਸ ਤੋਂ ਬਾਅਦ ਜਦੋਂ ਅਸੀਂ ਐਕਸਟੈਂਸ਼ਨ ਫਿੰਗਰ ਨਾਲ ਸਰਜਰੀ ਕਰ ਲਾਂਗੇ, ਫਿਰ ਇਹਨਾਂ ਜਿਹੜੀਆਂ ਵਧੀਆਂ ਹੋਈਆਂ ਫਿੰਗਰਸ ਨੂੰ ਅਸੀਂ ਫਿਰ ਛੋਟਾ ਕਰਨਾਗਾ, ਉਹ ਉੱਥੇ ਬਰਾਬਰ ਲਿਆਉਣਾ ਜਿੱਦਾਂ ਪਹਿਲਾਂ ਸੀ। ਤੇ ਇਸ ਤੋਂ ਬਾਅਦ ਹੁਣ ਮੈਂ ਤਿੰਨ ਢੰਗ ਤੁਹਾਨੂੰ ਦੱਸਦੀ ਆ। ਇਹਨਾਂ ਵਿੱਚੋਂ ਕੋਈ ਵੀ ਤਰੀਕਾ ਜਿਹੜਾ ਹੈਗਾ, ਇਹ ਤਿੰਨਾਂ ਵਿੱਚੋਂ ਕੋਈ ਵੀ ਤਰੀਕਾ ਤੁਸੀਂ ਯੂਜ਼ ਕਰ ਸਕਦੇ ਹੈਗੇ ਆ। ਤੇ ਉਸ ਤੋਂ ਬਾਅਦ ਸਰਜਰੀ ਕਰਨ ਤੋਂ ਬਾਅਦ ਅਸੀਂ ਜਿਹੜਾ ਸਰੀਰ ਦਾ ਅੰਗ ਖੋਲ੍ਹਿਆਗਾ, ਉਹਨੂੰ ਬੰਦ ਵੀ ਕਰਨਾ, ਸੀਲ ਕਰਨਾ, ਚੌਕੂਰੇ ਸਿੰਬਲ ਨਾਲ ਉਹਨੂੰ ਐਨਰਜੀ ਦੇਣੀ ਹੈ। ਸਰਜਰੀ ਸਿਰਫ ਇੱਕ ਵਾਰ ਕਰਨੀ ਹੈ ਔਰ ਜਿਹੜੀ ਉਹਦੀ ਕਰਨੀ ਹੈ ਆਪਾਂ ਨੇ ਹੀਲਿੰਗ ਕਰਨੀ, ਉਹ ਇੱਕੀ ਦਿਨ ਤੱਕ ਕਰਨੀ ਹੈ। ਇਹ ਇੱਕ ਬੜਾ ਹੀ ਸੇਫ ਤੇ ਸੇਫ ਮੈਥਡ ਹੈ ਤੇ ਇਹਦੇ ਵਿੱਚ ਕੋਈ ਪੇਸ਼ੈਂਟ ਦੀ ਅਸੀਂ ਜਾਂ ਵਿਅਕਤੀ ਦੀ ਕੱਟ ਵੱਢ ਨਹੀਂ ਕਿਸੇ ਸਰੀਰ ਅੰਗ ਦੀ ਕਰਨੀ ਹੈਗੀ। ਤੇ ਜਿਸਨੇ ਰੇਕੀ ਦਾ ਥਰਡ ਏ ਲੈਵਲ ਤੱਕ ਸਿੱਖ ਲਿਆਗਾ, ਥਰਡ ਬੀ ਲੈਵਲ ਦੇ ਵਿੱਚ ਫਿਰ ਇਸ ਨੂੰ ਸਾਈਕਿਕ ਸਰਜਰੀ ਨੂੰ ਸਿਖਾਇਆ ਜਾਂਦਾ। ਅੱਜ ਮੈਂ ਬਹੁਤ ਹੀ ਸੰਖੇਪ ਦੇ ਵਿੱਚ ਇਹ ਥੋੜੀ ਜਿਹੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਈਕਿਕ ਸਰਜਰੀ ਅਸੀਂ ਦੇ ਕਿਹੜੇ ਢੰਗ ਹੈ ਕਰਨ ਦੇ। ਹੁਣ ਜੇ ਤੁਸੀਂ ਮੇਰੇ ਕੋਲੋਂ ਇਸ ਵੀਡੀਓ ਦੇ ਸੰਬੰਧ ਵਿੱਚ ਕੋਈ ਪ੍ਰਸ਼ਨ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਖੁਸ਼ ਰਹੋ, ਸੇਫ ਰਹੋ, ਹੱਸਦੇ ਵਸਦੇ ਰਹੋ, ਸਿਹਤਮੰਦ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.